Sunny Deol ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ ਪੰਜਾਬ ਦਾ ਪੁੱਤ ਹਾਂ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਇਹ ਦੇਖੋ ਜੀ, ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਹਾਂ ਇਸ ਕਨਸਟੀਚੂਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਦਾ ਨਾਨੀਆਂ ਪਿਆਰ ਦਿੰਦੀਆਂ ਸੀ, ਉਸ ਹਿਸਾਬ ਨਾਲ। ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ ਤਿੰਨ ਸਾਲ ਪਏ ਨੇ, ਅਜੇ ਤਾਂ ਦੋ ਸਾਲ ਹੀ ਹੋਏ ਨੇ, ਉਹ ਤਿੰਨ ਸਾਲਾਂ 'ਚ ਬਹੁਤ ਕਰ ਦੇਣਗੇ। ਦੇਖੋ, ਸ- ਮੇਰਾ ਆਪਣਾ ਜੇ ਮੈਂ ਕਹਾਂ ਤਾਂ ਮੈਨੂੰ ਮੈਨੂੰ ਐਨਵਾਇਰਮੈਂਟ ਨਾਲ ਬਹੁਤ ਪਿਆਰ ਹੈ। ਮੈਂ ਵਾਤਾਵਰਨ ਤੇ ਕੰਮ ਕਰਨਾ ਚਾਹੂੰਗਾ ਸਭ ਤੋਂ।
ਚਾਹੋਗੇ ਪਹਿਲਾਂ ਤਾਂ ਕੀ ਦੇਖਿਆ ਜੀ ਗੁਜਰਾਤ ਦੇ?
ਬਹੁਤ ਉਤਸ਼ਾਹ ਦੇਖਿਆ ਜੀ ਵਰਕਰਾਂ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ। ਬਾਈ ਪ੍ਰਿਤਪਾਲ ਹੋਣਾਂ ਨੇ ਬਹੁਤ ਮਿਹਨਤ ਕੀਤੀ ਹੋਈ ਹੈ ਇੱਥੇ, ਬਾਕੀ ਵੀ ਸਾਰੇ ਜਿੰਨੇ ਵਰਕਰ ਨੇ, ਅਹੁਦੇਦਾਰ ਨੇ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ, ਬੜਾ ਚੰਗਾ।
ਪਹਿਲਾ ਕੰਮ ਕੀ ਰਹੂਗਾ ਫਰੀਦਕੋਟ ਜੇ ਸੀਟ ਮਿਲ ਜਾਂਦੀ?
ਦੇਖੋ, ਸ- ਮੇਰਾ ਆਪਣਾ ਜੇ ਮੈਂ ਕਹਾਂ ਤਾਂ ਮੈਨੂੰ ਮੈਨੂੰ ਐਨਵਾਇਰਮੈਂਟ ਨਾਲ ਬਹੁਤ ਪਿਆਰ ਹੈ। ਮੈਂ ਵਾਤਾਵਰਨ ਤੇ ਕੰਮ ਕਰਨਾ ਚਾਹੂੰਗਾ ਸਭ ਤੋਂ।
ਕਮੀ ਕੀ ਦੇਖੀ ਗਈ ਹੈ ਜੇ ਦੇਖਿਆ ਤਾਂ ਇੱਥੇ ਕੀ ਸੀ?
ਦਰਖਤ ਬਹੁਤ ਘੱਟ ਨੇ ਜੀ, ਬਹੁਤ ਜਿਹੜਾ ਆਲਾ ਦੁਆਲਾ ਮੈਨੂੰ ਇਹ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੋਣ ਤੇ ਮਤਲਬ ਪੂਰੀ ਕਨਸਟੀਚੂਐਂਸੀ ਦੇ ਵਿੱਚ ਹੈ ਨਾ, ਵੀ ਸਾਡੀ ਕਨਸਟੀਚੂਐਂਸੀ ਸਭ ਤੋਂ ਵੱਖਰੀ ਦਿਸੇ।
ਇਸ ਤਰ੍ਹਾਂ ਚਿਹਰੇ ਹੁੰਦੇ ਆ ਦੇਖੇ ਨੇ, Sunny Deol ਜਿਸ ਤਰ੍ਹਾਂ ਪਿੱਛੇ ਗਏ, ਪਿੱਛੇ ਦੇਖਦੇ ਨਹੀਂ, ਮੁੜ ਕੇ ਭਾਵੇਂ ਗੁਆਚੇ ਹੋਣੇ ਪੈਂਦੇ ਆ। ਕਿਤੇ ਤੁਹਾਡਾ ਤਾਂ ਨਹੀਂ?
Sunny Deol ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ ਪੰਜਾਬ ਦਾ ਪੁੱਤ ਹਾਂ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਮੈਂ ਤਾਂ ਇੱਥੇ ਹੀ ਰਹਿਣਾ ਹੈ। ਵੱਧ ਤੋਂ ਵੱਧ ਸ਼ੂਟਿੰਗ ਹੈ, ਸ਼ੂਟਿੰਗਾਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਲਿਆ ਕਰਨੀ ਹੈ।
ਜਿੱਤਣ ਤੋਂ ਬਾਅਦ ਬੜਾ ਰੁਝਾਨ ਵੱਧ ਜਾਂਦੇ ਆ ਦੋ ਮੇਰੀ ਗੇਮ ਤਰ੍ਹਾਂ ਦੇ, ਸ਼ਿਕਵਾ ਕੋਈ ਇਸ ਤਰ੍ਹਾਂ ਦਾ?
ਨਹੀਂ ਨਹੀਂ, ਕੋਈ ਐਸਾ ਗੱਲ ਨਹੀਂ, ਮੇਰੇ ਤਾਂ ਪਹਿਲਾਂ ਵੀ ਵਧੇ ਹੋਏ ਨੇ ਰੁਝਾਨ, ਤਾਂ ਹੀ ਤਾਂ ਮੈਂ ਆਇਆ ਇੱਧਰ ਉਹ ਰੁਝਾਨ ਛੱਡ ਕੇ।
ਅਨਮੋਲ ਜੀ, ਤੁਸੀਂ ਕਿਹਾ ਵੀ ਅਹ ਟੋਪੀਆਂ ਦੇ ਬਦਲੇ 'ਚ ਮੈਨੂੰ ਵੋਟਾਂ ਦੇ ਦਿਓ, ਇਹ ਕਿਸ ਤਰ੍ਹਾਂ ਦੀ ਕਾਂਗਰਸ ਦੀ?
ਇਹ ਦੇਖੋ ਜੀ, ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਹਾਂ ਇਸ ਕਨਸਟੀਚੂਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਦਾ ਨਾਨੀਆਂ ਪਿਆਰ ਦਿੰਦੀਆਂ ਸੀ, ਉਸ ਹਿਸਾਬ ਨਾਲ।
ਇੱਕ ਉਮੀਦ ਕਿੰਨੀ ਕੁ ਜਤਾਈ ਜਾ ਰਹੀ ਹੈ ਜੀ ਜਿਸ ਤਰ੍ਹਾਂ ਦੇਖ ਰਹੇ ਵੀ ਚੱਲੇ ਆ?
ਬਹੁਤ ਜ਼ਿਆਦਾ ਜੀ, ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ, ਚਾਹੇ ਅ, ਬਾਈ ਹੁਣੀ ਨੇ ਜਿਵੇਂ ਇੱਥੇ ਦੇ ਇੰਚਾਰਜ ਨੇ, ਸਾਰਾ ਕੁਝ ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਹੀ ਪਤਾ ਲੱਗ ਜਾਂਦਾ ਵਰਕਰਾਂ ਦਾ।
ਇੱਕ ਵਾਅਦੇ ਨੂੰ ਲੈ ਕੇ ਤੁਸੀਂ ਗੱਲ ਕੀਤੀ, ਵਾਅਦੇ ਸ਼ੁਰੂ ਕਰਤੇ ਨੇ, ਪਰ ਖਤਮ ਕਦੋਂ ਹੋਣਗੇ ਜੋ ਪੂਰੇ ਹੋ ਜਾਣਗੇ?
ਹਾਂਜੀ।
ਆਮ ਆਦਮੀ ਪਾਰਟੀ ਦੇ ਵਾਅਦੇ ਖਤਮ ਕਦੋਂ ਹੋਣਗੇ ਜੋ ਪੂਰੇ ਹੋਣਗੇ ਸਾਰੇ? ਕਿੰਨਾ ਚਿਰ ਲੱਗ ਜਾਏਗਾ?
ਦੇਖੋ ਜੀ, ਅ, ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ ਤਿੰਨ ਸਾਲ ਪਏ ਨੇ, ਅਜੇ ਤਾਂ ਦੋ ਸਾਲ ਹੀ ਹੋਏ ਨੇ, ਉਹ ਤਿੰਨ ਸਾਲਾਂ 'ਚ ਬਹੁਤ ਕਰ ਦੇਣਗੇ।
ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਹਨਾ, ਸਾਰੀਆਂ ਸਰਕਾਰਾਂ ਕਹਿੰਦੀ ਕਿਸਾਨ ਫਰੈਸ਼, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਜੀ। ਤੇ ਉਹੀ ਗੱਲ ਹੈ ਜੀ ਵੀ ਕ- ਕ- ਉਹ ਤਾਂ ਕਹਿੰਦੀਆਂ ਸੀ, ਪਰ ਹੈ ਕੌਣ ਉਹ ਤੁਹਾਨੂੰ ਅ, ਭਲੀ ਭਾਂਤ ਜਾਣ ਪਤਾ।
ਕੀ ਵਾਅਦਾ ਇੱਕ ਗਿੱਦੜਬਾਹਾ ਨਾਲ ਜਿਹੜਾ ਕਰਕੇ ਜਾਓਗੇ ਤੁਸੀਂ, ਜਿਹੜਾ ਸਾਡੇ ਪਹਿਲ ਦੇ ਤੇ ਗਿੱਦੜਬਾਹਾ ਵਾਸਤੇ ਕੀ ਵਾਅਦਾ ਕਰਕੇ ਜਾਓਗੇ ਜਿਹੜਾ ਪੂਰਾ ਕਰੋਗੇ?
ਹਾਂਜੀ, ਜਿਹੜਾ ਵੀ ਹੁਣ ਮੈਂ ਸਾਰੀਆਂ ਕਨਸਟੀਟਿਊਸ਼ਨਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਉਹਨਾਂ ਨਾਲ, ਜਿਹੜਾ ਪ੍ਰਾਇੋਰਟੀ ਤੇ ਹੋਊਗਾ ਉਹੀ ਕਰਾਂਗੇ।